ਅੱਜ ਵੀ ਬਣ ਰਹੇ, ਅੱਜ ਘੈਂਟ ਬਣ ਗਏ ਕੱਲ੍ਹ ਨਾਲੋਂ। ਅੱਜ ਘੈਂਟ ਆ ਨਾ, ਵਧੀਆ ਬਣਦੇ ਆ। ਆਹ ਪਈਆਂ ਦੇਖੋ, ਬਰਾਊਨ ਬਰਾਊਨ ਹੋਈਆਂ। ਕਰਦੇ ਕਚਰ ਕਚਰ। ਮਿੰਟ ਨਾ ਇਹ ਬਾਹਰ ਗੇੜਾ ਦੇ ਲੈਣਗੇ। ਆ ਜਾਓ ਵੀ, ਆ ਜਾਓ, ਆ ਜਾਓ। ਜਿਹੜੀ ਆ ਤਰੇੜ ਆਈ ਹੋਈ ਆ ਟੁੱਟੇ। ਤੈਨੂੰ ਨਹੀਂ ਕਿਹਾ ਸ਼ਿਕਾਰੀ ਨੇ। ਆ ਦੇ, ਆ ਨਵਾਂ ਲਿਆਂਦਾ ਅੱਜ ਇੱਕ, ਤੇ ਪਿਆਰ ਬਹੁਤ ਕਰਦਾ ਹੈਗਾ। ਚੌੜ ਦੇਖੀ, ਚੌੜ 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 ਲੱਗ ਗਿਆ ਕਰਨ। ਲੈ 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 ਲੈ। ਓ ਯਾਰ, ਮੈਂ ਕੀ ਕੀਤਾ ਗਾ? ਹੁਣ ਦੇਖ, ਇਹ ਝੂਟੇ ਲੈਣ ਦਾ ਬਾਹਲਾ ਸ਼ੌਕੀਨ ਆ। ਖੜ ਜਾ ਕੇ ਨੇੜੇ। ਮੈਂ ਸਕੂਟਰੀ ਚੱਕੂੰਗਾ ਨਾ, ਨੇੜੇ ਤਾਂ ਲਿਆ। ਇਹ ਉਹ ਚੜ੍ਹ ਗਿਆ ਪਹਿਲੇ। ਆ ਦੇਖ, ਦੂਜੇ ਨਹੀਂ ਚੜ੍ਹਦੇ, ਡਰਦੇ ਹੈਗੇ। ਇਹ ਗਜਾਇਆ ਹੋਇਆ ਕਿਸੇ ਦਾ, ਜਿੱਥੋਂ ਲਿਆਂਦਾ ਉਹਨਾਂ ਦਾ ਗਜਾਇਆ ਹੋਇਆ ਮੈਨੂੰ ਲੱਗਦਾ। ਦੇਖ, ਹੁਣ ਇਹ ਓਨਾ ਚਿਰ ਨਹੀਂ ਉਤਰਦਾ ਜਿੰਨਾ ਚਿਰ ਕਹਿੰਦੇ ਝੂਟਾ ਨਹੀਂ ਦਿੰਦਾ। ਡਰਦਾ ਡਰਦਾ ਨਹੀਂ ਗਾ, ਜਿਵੇਂ ਮਰਜ਼ੀ ਬ੍ਰੇਕਾਂ ਬਰੂਕਾਂ ਮਾਰੀ ਜਾ, ਡਰਦਾ ਨਹੀਂ ਗਾ। ਇਹ ਕਹਿੰਦਾ ਝੂਟਾ ਲੈਣਾ ਗਾ। ਆ ਜਾ, ਤੂੰ ਵੀ ਆ ਜਾ, ਆ ਜਾ। ਇਹ ਨਹੀਂ ਆਉਂਦੇ, ਇਹ ਡਰਦੇ ਹੈਗੇ। ਹੁਣ ਮੈਂ ਝੂਟਾ ਦਵਾ ਲਾਂ। ਹੁਣ ਓਨਾ ਚਿਰ ਨਹੀਂ ਉਤਰਦਾ, ਜਦੋਂ ਦਵਾਤਾ ਝੂਟਾ ਫਿਰ ਉਤਰੂਗਾ। ਆ ਜਾ, ਤੂੰ ਵੀ ਆ ਜਾ, ਆ ਜਾ, ਨਾਲ ਹੀ ਤੂੰ ਬੈਠ ਜਾ, ਆ ਜਾ ਇੱਥੇ ਤੂੰ ਆ ਜਾ ਮੂਹਰੇ। ਚੱਲ ਪਿੱਛੇ ਬੈਠ ਜਾ। ਇਹ ਝੂਟਾ ਲੈ ਕੇ ਜਿੰਨਾ ਚਿਰ ਇੱਥੇ ਖੜ ਜਾ। ਅਸੀਂ ਝੂਟਾ ਦਵਾ ਕੇ ਦੇਖਾਂ, ਪਰ ਬਗਾਨਾ ਗਾ, ਐਵੇਂ ਸੱਟ ਫੇਟ ਨਾ ਖਾ ਲੇ। ਕਹਿੰਦੇ ਜਾਂਦੇ ਆ ਜਵਾਕਾਂ ਵਾਂਗੂ ਮਗਰ, ਜਵਾਕਾਂ ਵਾਂਗੂ ਮਗਰ ਲੱਗ ਜਾਂਦਾ ਦੇਖ। ਹਨਾ ਅੰਕਿਤ? ਜਿਵੇਂ ਤੁਸੀਂ ਕਹਿੰਦੇ ਝੂਟਾ ਲੈਣਾ, ਝੂਟਾ ਲੈਣਾ, ਉਵੇਂ ਜਿਵੇਂ ਕਰਦਾ। ਬਾਹਰ ਝੂਟਾ ਦਵਾ ਕੇ ਲਿਆਈਏ ਇਹਨੂੰ? ਆਜੋ ਬੈਠੋ ਪਿੱਛੇ ਫਿਰ।
ਮੈਂ ਕਿਉਂ ਬੈਠਾਂ, ਮੈਂ ਸਾਈਕਲ ਤੇ ਹੀ ਬੈਠੂੰ।
ਬਸ। ਚੱਲ ਬਈ। ਵਾਹ ਘੈਂਟ ਆ, ਪੋਲਾ ਪੋਲਾ। ਆ ਵੀ ਹੈਗਾ ਆਪਣੇ ਕੋਲੇ, ਆ ਦੇਖੋ, ਆ ਆਪਣਾ ਆਪਦਾ ਮੋਟਾ। ਨਾ ਯਾਰ, ਇਹ ਨਾ ਕਰ ਤੂੰ। ਚੰਗਾ, ਹੁਣ ਉਹਦੇ ਨਾਲ ਵੀ ਚੌੜ ਕਰਨੀ ਆ ਉਹ। ਇਹ ਵੀ ਸਾਡਾ ਆਪਦਾ ਹੈਗਾ। ਹਾਂ, ਆ ਸਾਡਾ ਆਪਦਾ ਮੋਟਾ ਹੈ ਤਾਂ ਉਹ ਵੀ ਆਪਦੇ ਵਾਂਗੂ ਹੀ ਆ। ਇਹ ਆ ਦੇਖੋ, ਇੱਧਰ ਚੱਲ ਰਿਹਾ ਚੁੱਲ੍ਹਾ। ਆਹ ਕੀ ਹੈਗਾ? Sweet potato. ਤੈਨੂੰ ਪਤਾ ਹੈਗਾ, ਤਗੜੇ ਖਾਨਦਾਨ ਚੋਂ ਆ ਮੈਂ, ਸਵੀਟ ਪੋਟੈਟੋ ਖਾਂਦਾ ਹੁੰਦਾ, ਸ਼ਕਰਕੰਦੀ ਨਹੀਂ ਖਾਂਦਾ। ਤੇ ਅੱਛਾ, ਬਣ ਵੀ ਗਈਆਂ। ਵਾਹ ਜੀ ਵਾਹ। ਤੇ ਮਣੇ ਨਾਲ ਹੀ ਬਣ ਜਾਂਦੀਆਂ 5 ਮਿੰਟਾਂ ਤੋਂ ਵੀ ਪਹਿਲਾਂ। 5-7 ਮਿੰਟ ਹੀ ਹੋਏ ਸੀ ਇਹਨਾਂ ਨੂੰ ਅੰਦਰ ਰੱਖਿਆ ਨੂੰ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈਗੀ। ਲਿਆ ਖਵਾ ਛਿੱਲ ਕੇ ਬਈ, ਨਮਕ ਲਾ ਕੇ, ਨਿੰਬੂ ਲਾ ਕੇ।
ਓ ਯਾਰ, ਗੇਟ ਕਿਉਂ ਖੋਲ੍ਹਤਾ?
ਖੋਲ੍ਹਤੇ।
ਕੁੱਤੇ ਖਾ ਜਾਣਗੇ ਉਹਨਾਂ ਨੂੰ।
ਮਾੜਾ ਫੜੋ ਜਲਦੀ।
ਜੰਜ ਦਾ ਗੇਟ ਲਾਇਆ ਸੀ ਇਹਨਾਂ ਨੇ। ਲਿਆ ਮੈਨੂੰ ਵੀ ਦੋ।
ਪੂਰੀ ਘੈਂਟ ਸ਼ੱਕਰਕੰਦੀ। ਥੋੜੀ ਹੋਰ ਰੱਖਣ ਵਾਲੀ ਹੋਊਗੀ। ਆਹ ਥੋੜੀ ਕੱਚੀ ਆ ਇੱਕ ਪਾਸੋਂ।
ਆਹ ਤਾਂ ਬਣੀ ਪਈ ਮਤਲਬ।
ਆ ਵੀ ਕੱਚੀ ਆ, ਉਹ ਦੇਖੋ ਦਿਸਦੀ ਆ ਅੰਦਰੋਂ ਕੱਚੀ।
ਉਹ ਬਣੀ ਪਈ ਵੀ ਬਣ ਜਾਂਦੀ। ਹਾਂ। ਪਹਿਲਾਂ ਉਹ ਠੰਡੀਆਂ ਖਾ ਲਓ ਨਾ, ਮੋਟੀ ਤਾਂ ਹੁਣ ਕੱਢੀ ਐ।
ਲਿਆ ਦੋ ਮੈਨੂੰ।
ਛਿੱਲੀ ਨਹੀਂ ਜਾਂਦੀ ਬੜੀ।
ਨਿੰਬੂ ਵੀ ਲਾਉਣਾ ਗਾ।
ਛਿੱਲ ਕੇ ਹੀ ਕਰਨੀ ਆ।
ਉਹ ਪੀਆ ਕਰਦਾ।
ਆ ਦੇਖੋ, ਸ਼ਹਿਰ 'ਚ ਰਹਿੰਦੇ ਆ ਪਰ ਫਿਰ ਵੀ ਸਾਗ ਸੂਗ ਤਾਂ ਅਸੀਂ ਚੁੱਲ੍ਹੇ ਤੇ ਹੀ ਖਾਂਦੇ ਆ। ਤੇ ਉਧਰ ਸਾਗ ਬਣੀ ਜਾਂਦਾ, ਨਾਲ ਸ਼ੱਕਰਕੰਦੀਆਂ। ਤੇ ਜਿਹੜੀਆਂ ਬਾਜ਼ਾਰ 'ਚ ਮਿਲਦੀਆਂ ਨਾ, ਉਹ ਪਹਿਲਾਂ ਉਬਾਲ ਕੇ ਲਿਆਉਂਦੇ ਹੁੰਦੇ ਨੇ, ਜਾਣ ਕੇ ਊਂ ਹੀ ਦਿਖਾਉਣ ਦੇ ਮਾਰੇ ਕੋਲੇ ਐਂ ਤੇ ਰੱਖ ਦਿੰਦੇ ਨੇ, ਪਰ ਅਸਲੀ ਕੋਲੇ ਤਾਂ ਇਸ ਤਰ੍ਹਾਂ ਹੀ ਹੁੰਦੀ ਹੈਗੀ। ਤੇ ਟਿੰਕੂ ਦੇ ਪੱਲੇ ਕੁਛ ਵੀ ਨਹੀਂ ਪਿਆ, ਉਦੋਂ ਦਾ ਛਿੱਲੀ ਜਾਂਦਾ ਵਿਚਾਰਾ। ਅੱਗ ਚੱਲੀ ਜਾਂਦੀ ਆ, ਠੰਡ ਹੋ ਗਈ, ਸਵੇਰ ਸ਼ਾਮ ਦੀ ਠੰਡ ਹੋ ਗਈ। ਤੇ ਹੁਣ ਅੱਗ ਦੇ ਮੂਹਰੇ ਬੈਠਣਾ ਆਪਾਂ ਤੜਕੇ ਤੜਕੇ। ਆਹ ਆਪਣੇ ਕੋਲੇ ਨਾ ਅਲਮਾਰੀ ਪਈ ਆ ਇੱਕ, ਤੇ ਇਹਨੂੰ ਮੈਂ ਸੋਚਦਾ ਕਿ ਬਈ ਮੁਰਗੀਆਂ ਵਾਲੇ ਖੁੱਡੇ 'ਚ ਲੈ ਜਾਂ। ਦੱਸਿਓ ਤੁਸੀਂ ਠੀਕ ਆ ਕਿ ਨਹੀਂ ਪ੍ਰੋਗਰਾਮ। ਆਪਾਂ ਮੁਰਗੀਆਂ ਵਾਲੇ ਖੁੱਡੇ 'ਚ ਲੈ ਕੇ ਜਾਂਦੇ ਆ। ਉਹ ਉਹਨਾਂ ਦੇ ਨਾ ਬੈਠਣ ਨੂੰ ਬਾਹਲਾ ਇੰਤਜ਼ਾਮ ਹੈ ਨਹੀਂ ਉਹ 'ਚ। ਤੇ ਭਾਰੀ ਆ ਓਏ, ਇੱਕ ਹੱਥ ਨਾਲ ਨਹੀਂ ਚੱਕੀ ਜਾਂਦੀ। ਇੱਕ ਮਿੰਟ। ਆ ਲੋ ਜੀ, ਨਾਲੇ 5 ਮਿੰਟ ਨਾ ਇਹ ਬਾਹਰ ਗੇੜਾ ਦੇ ਲੈਣਗੇ। ਆ ਜਾਓ ਬਈ, ਆ ਜਾਓ, ਆ ਜਾਓ। ਕੋਈ ਨਹੀਂ, ਕੋਈ ਨਹੀਂ, ਬਸ 5-7 ਮਿੰਟਾਂ ਬਾਅਦ ਹੀ ਤਾੜ ਦਾਂਗੇ। ਹਾਂ, ਲੈ ਕੇ ਚੱਲਦੇ ਅੰਦਰ। ਨਾ ਤਾਂ ਮੁਰਗੀਆਂ ਤੋਂ ਕੁੱਤੇ ਡਰਦੇ, ਨਾ ਕੁੱਤਿਆਂ ਤੋਂ ਮੁਰਗੀਆਂ। ਤੇ ਇਹਨੂੰ ਮੈਂ ਸੋਚਦਾ ਇੱਥੇ ਕੰਧ ਨਾਲ ਲਾ ਦਾਂ, ਤਾਂ ਕਿ ਇਹਦੇ 'ਚ ਇਹ ਚੜ੍ਹੀਆਂ ਰਹਿਣ, ਵਧੀਆ ਇੰਜੋਇਮੈਂਟ ਕਰੀ ਜਾਣ। ਹੁਣ ਆਪਾਂ ਇਹਨੂੰ ਆਪਦੇ ਕਬਜ਼ੇ 'ਚ ਲੈਂਦੇ ਆ ਤੇ ਸੈਟਿੰਗ ਮੈਟਿੰਗ ਕਰਾਂਗੇ। ਆਹ ਦੇਖੋ, ਇਸ ਤਰ੍ਹਾਂ ਲੱਗ ਗਿਆ।
ਆ ਯਾਰ ਸੈੱਟ ਕਰਨਾ।
ਤੇ ਇਹ ਤੋਂ ਬਾਅਦ ਸਫਾਈ ਸਫੂਈ ਕਰਦੇ ਆ।
ਟੁੱਟੂਗੀ ਦੁਬਾਰਾ।
ਤੇ ਦੂਆ ਚਾਦਰ ਦੇ ਉੱਤੇ ਨਾ ਮਸਾਲਾ ਅਸਲ ਆ ਗਿਆ ਇਹ, ਤਾਂ ਕਰਕੇ ਹੋ ਗਿਆ, ਤਾਂ ਕਰਕੇ ਵਜਨ ਆ ਗਿਆ।
ਇਹਦਾ ਮੈਂ ਉਹ ਸਪੋਰਟ ਲਾ ਦੇ ਥੱਲੇ, ਡੰਡੇ ਲਿਆ ਕੇ ਨਾ ਉਧਰੋਂ, ਉੱਥੇ ਪਏ ਨੇ ਦੋ।
ਉੱਥੋਂ ਲਿਆਉਣੇ ਆ ਬਾਹੀ, ਇਹਦੇ ਥੱਲੇ ਸਪੋਰਟ ਲਾ ਦਿੰਦੇ ਆ ਤੇ ਇਹਦੀ ਸਫਾਈ ਕਰਾਉਣੇ ਆ। ਆ ਵੀ ਕੱਢ ਦੀਂ ਯਾਰ, ਇਹਦਾ ਕੀ ਕੰਮ ਆ, ਹਨਾ? ਇਹ ਤਾਂ ਬਾਹਲੇ ਵੱਡੇ ਵੱਡੇ ਆ, ਇਹ ਨਹੀਂ ਲੱਗਣੇ, ਪਹਿਲਾਂ ਲਾਏ ਸੀ। ਇਹ ਲੱਗ ਜੂਗਾ, ਬਾਹਲਾ ਵੱਡਾ ਰਹਿਣ ਦੇ, ਉਧਰੋਂ ਲਿਆਉਣਾ ਮੈਂ। ਇਹ ਚੋਂ ਨਾ ਕੋਈ ਡੰਡਾ ਜਿਹਾ ਲਿਆਉਣੇ ਆ ਜਿਹੜਾ ਉਹਦੇ ਥੱਲੇ ਲੱਗ ਜੇ। ਮੇਰੇ ਹਿਸਾਬ ਨਾਲ ਆਹ ਪਰ ਲੱਗਣਾ ਨਹੀਂ।
ਘੱਟ ਨੀਵਾਂ ਗਾ। ਆਹ ਲੱਗ ਸਕਦਾ। ਆਹ ਲੱਗ ਜੂਗਾ। ਇਹ ਇੱਥੇ ਲਾਉਣਾ। ਇੱਕ ਦੋ ਤਾਂ ਇੱਟਾਂ ਵੀ ਲੱਗ ਜਾਣਗੀਆਂ ਨਾ ਥੱਲੇ। ਚਲ ਪਹਿਲਾਂ ਇੱਟਾਂ ਲਾ ਦਈਏ, ਫਿਰ ਕਰਦੇ ਹਾਂ ਸੈਟਿੰਗ। ਹਾਂ, ਇਸ ਤਰ੍ਹਾਂ ਲਾਤੀ ਕਿ ਜਿਹੜੀ ਆਹ ਤਰੇੜ ਆਈ ਹੋਈ ਆ ਟੁੱਟੇ ਨਾ, ਪੂਰੀ ਇੱਕ ਵਾਰੀ ਹੈਵੀ ਕਰਤੀ। ਇੱਧਰੋਂ ਆਪਣਾ ਆਹ ਵੀ ਲੱਗ ਗਿਆ ਤੇ ਇਹਨੂੰ ਥੋੜ੍ਹਾ ਜਿਹਾ ਪੱਕਾ ਕਰ ਦਿੰਦੇ ਆ, ਜਾਂ ਤਾਂ ਇੱਥੇ ਕਿੱਲ ਠੋਕ ਦਿੰਦੇ ਆ, ਬਸ ਕਿੱਲ ਹੀ ਠੋਕ ਕੇ ਲੋਟ ਆਊਗਾ। ਆਹ ਆਪਣੀ ਟੂਲ ਕਿੱਟ ਥੋੜ੍ਹੀ ਲੱਭ ਗਈ ਤੇ ਹੁਣ ਵਾਰੀ ਹੈ ਕਿਸੇ ਕਿੱਲ ਦੀ। ਕਬਾੜ ਤਾਂ ਬਥੇਰਾ ਸਾਡੇ ਕੋਲੇ, ਕਬਾੜ ਬਥੇਰਾ ਪਿਆ ਆਪਣੇ ਕੋਲ ਇਕੱਠਾ ਕੀਤਾ। ਤੇ ਚਲੋ ਕਿੱਲ ਲੱਭਦਾ ਪਹਿਲਾਂ ਮੈਂ। ਇੱਥੋਂ ਲੱਭਦੇ ਲੱਭਦੇ ਮੇਖਾਂ ਵੀ ਲੱਭ ਗਈਆਂ, ਨਾਲ ਨਾਲ ਏਸੀ ਦਾ ਰਿਮੋਟ ਵੀ ਲੱਭ ਗਿਆ, ਜਿਹੜਾ ਕਿ ਕਾਫੀ ਟਾਈਮ ਦਾ ਗੁੰਮਿਆ ਹੋਇਆ ਸੀ ਤੇ ਏਸੀ ਦਾ ਔਖਾ ਹੋ ਰਿਹਾ ਸੀ, ਤੇ ਉਹ ਵੀ ਲੱਭ ਗਿਆ। ਆ ਜਾਓ ਕਿੱਲ ਠੋਕਦੇ ਆ ਹੁਣ ਆਪਾਂ। ਹਾਂ ਬਈ, ਪਰ ਆਪਾਂ ਕਿੱਲ ਠੋਕਤਾ, ਪੇਚ ਜਿਹਾ ਹੀ ਆ ਪਰ ਐਂ ਹਿਲਦਾ ਨਹੀਂ ਹੋਣਾ ਤੇ ਮੂਹਰੋਂ ਨਹੀਂ ਨਿਕਲੂਗਾ ਇਹ। ਤੇ ਦੂਆ ਤੇ ਇਹਨੂੰ ਵੀ ਥੋੜ੍ਹੀ ਠੋਕਾ ਠਕਾਈ ਕਰਦੇ ਆ ਇਹਦੀ ਵੀ। ਆਹ ਦੇਖੋ ਸਫਾਈ ਹੋ ਗਈ, ਪੂਰਾ ਘੈਂਟ ਬਣ ਗਿਆ। ਤੇ ਆਹ ਇੱਥੇ ਦੱਬਤੀ ਅਰੇ ਬਾਈ ਜੀ ਆਪਾਂ। ਤੇ ਆਹ ਵੀ ਸਪੋਰਟ ਵੀ ਲੱਗ ਗਈ, ਆਹ ਵੀ ਲੱਗ ਗਿਆ ਇਹਨਾਂ ਦੇ ਰਹਿਣ ਦਾ। ਤੇ ਹੁਣ ਇਹਨਾਂ ਨੂੰ ਵਾਰੀ ਆ ਅੰਦਰ ਕਰਨ ਦੀ, ਇਹ ਤੋਂ ਬਾਅਦ ਅੰਦਰ ਕਰਾਂਗੇ, ਉਹ ਆਈ ਜਾਂਦੀ ਆ। ਆਹ ਵੀ ਆ ਗਈ, ਇੱਕ ਦੋ ਬਾਹਰ ਫਿਰਦੇ ਹੈਗੇ। ਤੇ ਹੌਲੀ ਹੌਲੀ ਇੱਥੇ ਹੋਰ ਪਿੰਜਰੇ ਬਣਾਉਣੇ ਆ। ਤੇ ਜੇ ਕਿਸੇ ਨੂੰ ਪਤਾ ਤਾਂ ਦੱਸਿਓ ਕਿ ਕਬੂਤਰ ਇਹਦੇ 'ਚ ਰਹਿ ਪੈਣਗੇ ਨਾਲ ਇਹਨਾਂ ਦੇ। ਇਹਦੇ ਕਾਕਰੋਚ ਵਗੈਰਾ ਅੱਜ ਵੀ ਬਣ ਰਹੇ, ਅੱਜ ਘੈਂਟ ਬਣ ਗਏ ਕੱਲ੍ਹ ਨਾਲੋਂ। ਅੱਜ ਘੈਂਟ ਆ ਨਾ, ਵਧੀਆ ਬਣਦੇ ਆ, ਸਿੱਖ ਗਿਆ ਨਾ ਤੂੰ। ਇਹਦਾ ਮਤਲਬ ਕਿ ਇਹਨਾਂ 'ਚ ਪ੍ਰੋਬਲਮ ਨਹੀਂ ਸੀ, ਇਹਦੇ 'ਚ ਹੀ ਪ੍ਰੋਬਲਮ ਸੀ ਬਣਾਉਣ ਵਾਲੇ 'ਚ। ਇਹਨੂੰ ਕਲਾਕਾਰੀ ਘੱਟ ਆਉਂਦੀ ਸੀਗੀ। ਤੇ
ਚਿਮਟਾ ਕਿੱਥੇ ਹੈ?
ਆਹ ਦੇਖੋ, ਕੱਚੀਆਂ ਰੋਟੀਆਂ ਰਾੜ ਕੇ ਉੱਤੇ ਗੈਸ ਤੇ, ਤੇ ਚੁੱਲ੍ਹੇ ਤੇ ਉਹ ਹੋ ਰਹੀਆਂ ਨੇ। ਬਣ ਗਈ ਜਮਾਂ ਗੱਲਬਾਤ, ਹੈ ਨਾ?
ਬਣਾ ਦਿਆਂਗੇ। ਟੈਨਸ਼ਨ ਕਿਉਂ ਲੈਣਾ ਲੈ।
ਲਓ ਜੀ, ਚੁੱਲ੍ਹੇ ਦੀ ਰੋਟੀ। ਕੋਲੇ ਜਿਹੇ ਸਾਈਡ ਤੇ ਕਰਨ ਵਾਲੇ ਆ ਥੋੜ੍ਹੇ ਜਿਹੇ ਹੋਰ, ਕਿ ਬਹੁਤਾ? ਦੇਖੋ ਜੀ।
ਲਓ ਤੁਸੀਂ ਵੀ ਖਾ ਲਓ, ਮੈਂ ਰਾੜਾਂ।
ਆ ਲਓ ਜੀ, ਰਾੜੋ ਰੋਟੀਆਂ ਤੇ ਥੋੜ੍ਹੀ ਪਤਲੀ ਕਰ ਦਿਓ ਰੋਟੀ ਮੇਰੇ ਹਿਸਾਬ ਨਾਲ। ਤੇ ਪੂਰੀ ਘੈਂਟ ਗੱਲਬਾਤ ਹੋ ਗਈ ਚੁੱਲ੍ਹੇ ਤੇ। ਤੇ ਉਹ ਦੇਖੋ ਰੜ੍ਹੀ ਜਾਂਦੀਆਂ ਰੋਟੀਆਂ। ਤਵੇ ਰੱਖਣ ਦਾ ਟਾਈਮ ਨਹੀਂ ਸੀ, ਪਰ ਐ ਚਲੋ ਉੱਤੋਂ ਸੇਕ ਲਈ। ਇੱਧਰ ਕਾਲਸ ਵਾਲੀ ਆ।
ਕੋਈ ਨਹੀਂ, ਕੋਈ ਨਹੀਂ।
ਹੋਰ ਸਾਈਡ ਤੇ ਕਾਲਸ ਆ ਗਈ। ਦੇਖੋ ਜੀ, ਦੱਸੋ ਗੈਸ ਤੇ ਬਣਦੀ ਇਹੋ ਜਿਹੀ ਗੱਲਬਾਤ। ਆਹ ਪਈਆਂ ਦੇਖੋ, ਬਰਾਊਨ ਬਰਾਊਨ ਹੋਈਆਂ ਦੇ।
ਦਿਖਾ।
ਕਰਦੇ ਕਚਰ ਕਚਰ। ਚੁੱਲ੍ਹਿਆਂ ਤੇ ਕਿੱਥੇ ਬਣਦੀ ਹੈ ਗੈਸਾਂ ਤੇ ਇਹੋ ਜਿਹੀ ਗੱਲਬਾਤ। ਆਹ ਕੋਲੇ ਕੱਢ ਕੇ।
ਇਹਨੇ ਤਰਬੂਜ ਬਣਾਇਆ ਹੈਗਾ। ਤਰਬੂਜ ਤਾਂ ਸਹੀ ਬਣ ਗਿਆ ਨਾ। ਚੱਲ ਤਰਬੂਜ ਨੂੰ ਇਹ 'ਚ ਬੀਜ ਦੇ ਫਿਰ, ਕਈ ਵਾਰੀ ਆਇਆ ਨਾ ਉੱਗ ਜਾਣਗੇ ਬੀਜ। ਲਓ ਜੀ, ਤਰਬੂਜ ਲਾਤਾ ਇਹਨੇ, ਠੀਕ ਆ। ਇੱਥੇ ਹੁਣ ਤਰਬੂਜ ਲੱਗਣਗੇ।
ਮੈਨੂੰ ਨੀ ਲੱਗਦਾ ਲੱਗੂਗੇ, ਪਰ ਪੇਂਟਿੰਗ ਹੀ ਸੀ।
ਅੱਛਾ, ਪੇਂਟਿੰਗ ਸੀਗੀ। ਨਹੀਂ, ਉਹ ਕੀ ਪਤਾ ਤੇਰੀ ਪੇਂਟਿੰਗ ਉਹਦੇ ਨਾਲ ਬਣੀ ਹੋਵੇ।
ਇੰਨੀ ਛੋਟਾ ਤਰਬੂਜ ਵੀ ਆਉਂਦਾ?
ਤਰਬੂਜ ਛੋਟਾ ਨਹੀਂ, ਗੱਲ ਨਹੀਂ, ਕੀ ਪਤਾ ਤੇਰੀ ਪੇਂਟਿੰਗ ਉਹਦੇ ਨਾਲ ਜਾਦੂਈ ਪੈਨ ਨਾਲ ਬਣੀ ਹੋਵੇ।
ਨਹੀਂ ਬਣਦੀ।
ਅਸਲੀ ਹੋ ਜੇ।
ਜਾਦੂ ਹੀ ਤਾਂ ਹੁੰਦਾ ਹੀ।
ਹੁੰਦਾ ਹੀ ਨਹੀਂ ਜਾਦੂ। ਉਹ ਦੇਖੋ, ਜਵਾਕਾਂ ਨੂੰ ਪਤਾ ਲੱਗ ਗਿਆ। ਤੇ ਆਪਾਂ ਹਜੇ ਵੀ, ਤੁਸੀਂ ਹੁਣ ਗਾਲਾਂ ਬਹੁਤ ਕੱਢਣੀਆਂ ਨੇ ਵਿੱਚੋਂ, ਸਾਧਾਂ ਦੇ ਡੇਰਿਆਂ ਤੇ ਤੁਰੇ ਫਿਰਦੇ ਆ। ਠੀਕ ਹੈ ਜੀ, ਤੇ ਅੱਜ ਦਾ ਬਲੌਗ ਇੱਥੇ ਸਮਾਪਤ ਕਰ ਦਿਆਂਗੇ। ਫੋਲੋ ਕਰ ਲਿਓ, ਸ਼ੇਅਰ ਕਰ ਲਿਓ। ਤੇ ਇੱਕ ਨਾ ਮੈਨੂੰ ਪੰਛੀਆਂ ਤੇ ਜਾਨਵਰਾਂ ਦੀ ਲੋੜ ਆ, ਜੇ ਕਿਸੇ ਕੋਲ ਯੂਨੀਕ ਜੇ ਹੋਣ, ਡੋਨੇਟ ਕਰ ਸਕੇ। ਠੀਕ ਹੈ ਜੀ, ਮੁੱਲ ਨਹੀਂ ਚਾਹੀਦੇ, ਮੁੱਲ ਤਾਂ ਫਿਰ ਜਿੱਥੋਂ ਹੀ ਮਰਜ਼ੀ ਲੈ ਲਾਂਗੇ, ਤੁਹਾਡੇ ਭਰਾਵਾਂ ਦਾ ਕੀ ਫਾਇਦਾ। ਇੱਕ ਦੋ ਦੋ ਪੀਸ, ਜੋੜਾ ਜੋੜਾ ਚਾਹੀਦਾ ਕਬੂਤਰਾਂ ਦਾ, ਚਿੜੀਆਂ ਦਾ, ਕੋਈ ਵੀ ਹੋਵੇ ਡੋਨੇਟ ਕਰ ਸਕਣ, ਮੇਰੇ ਨਾਲ ਕੰਟੈਕਟ ਕਰ ਲਿਓ, ਬਿਲਕੁਲ ਫ੍ਰੀ ਦੇ ਸਕੇ ਨਾ, ਹਨਾ। ਤੇ ਮੈਂਸ਼ਨ ਕਰਾਂਗੇ ਬਾਈ ਨੂੰ ਵੀ। ਤੇ ਕੋਈ ਵੀ ਹੋਵੇ ਤਾਂ ਧੰਨਵਾਦ ਜੀ। ਪਾਲ ਲਾਂਗੇ ਆਪਾਂ ਵਧੀਆ ਤਰੀਕੇ ਨਾਲ, ਵੱਡੇ ਖੁੱਲੇ ਡੁੱਲੇ ਖੁੱਡੇ ਬਣਾਵਾਂਗੇ ਇਹਨਾਂ ਦੇ, ਜਿੱਡਾ ਤੁਸੀਂ ਮੁਰਗਿਆਂ ਵਾਲਾ ਖੁੱਡਾ ਦੇਖਿਆ, ਵਿੱਚ ਜਿਵੇਂ ਮਰਜ਼ੀ ਉੱਡਦੇ ਫਿਰਨ ਪੰਛੀ। ਤੇ ਜਿਹੜੇ ਪਾਲਤੂ ਪੈਟ ਨੇ, ਠੀਕ ਹੈ ਜੀ, ਪਾਲਤੂ, ਸਿਰਫ ਪਾਲਤੂ। ਤੇ ਕੋਈ ਵੀ ਡੋਨੇਟ ਕਰਨਾ ਚਾਹੁੰਦਾ ਗਾ, ਕੋਈ ਵੀ ਆਈਟਮ ਹੋਵੇ ਯੂਨੀਕ ਜੀ, ਜਿਹੜੀ ਵੀਡੀਓ ਬਣਾਈ ਜਾ ਸਕੇ, ਤੇ ਮੇਰੇ ਨਾਲ ਕੰਟੈਕਟ ਕਰ ਲਿਓ ਜੀ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ ਜੀ।